ਦੇ ਜੀਵਨ ਵਿੱਚੋਂ ਅਸੀਂ ਘਟਨਾਵਾਂ ਪੜ੍ਹਦੇ ਆਂ, ਤੁਸੀਂ ਵੇਖਿਓ ਅਸਰ ਕਿੱਡਾ ਵੱਡਾ ਆ ਸੰਗਤ ਦੇ ਵਿੱਚ ਗੁਰੂ ਸਾਹਿਬ ਜੀ ਦੇ ਵੇਲੇ ਦਾ। ਹੁਣ ਕਿੱਦਾਂ ਦੇ ਹੱਕ ਗੁਰੂ ਸਾਹਿਬ ਜੀ ਨੇ ਸਾਰਿਆਂ ਨੂੰ ਲੈ ਕੇ ਦਿੱਤੇ ਔਰ ਇਹ ਵਾਤਾਵਰਣ ਘਰ ਦੇ ਵਿੱਚ ਪੂਰਾ ਬਣਿਆ ਹੋਇਆ ਹੈ। ਗੁਰਦੇਵ ਪਾਤਸ਼ਾਹ ਜੀ ਦਿੱਲੀ ਨੂੰ ਜਾ ਰਹੇ ਨੇ। ਘਟਨਾ ਤੁਸੀਂ ਸੁਣੀ ਹੈ ਬਹੁਤ ਵਾਰ। ਔਰੰਗਜ਼ੇਬ ਨੇ ਸੱਦਾ ਭੇਜਿਆ, ਔਰੰਗਜ਼ੇਬ ਨੇ ਬੁਲਾਇਆ। ਹੁਣ ਵਿੱਚੋਂ ਇੱਕ ਗੱਲ ਹੋਰ ਮੇਰੇ ਧਿਆਨ 'ਚ ਆ ਗਈ, ਕਿਉਂਕਿ ਮੈਨੂੰ ਲੱਗਦਾ ਇਹਨਾਂ ਚੀਜ਼ਾਂ ਨੂੰ ਨਾ ਥੋੜ੍ਹੇ ਜਿਹੀ ਬਰੀਕੀ 'ਚ ਸਮਝਣ ਦੀ ਲੋੜ ਹੁੰਦੀ ਹੈ। ਪਹਿਲੀ ਗੱਲ ਤਾਂ ਇਹ ਵੇਖੋ ਵੀ ਗੁਰੂ ਹਰਕ੍ਰਿਸ਼ਨ ਪਾਤਸ਼ਾਹ ਜੀ ਦੀ ਉਮਰ ਕਿੰਨੀ ਹੈ, ਇਹ ਮਾਇਨੇ ਨਹੀਂ ਰੱਖਦੀ ਗੱਲ। ਇਹ ਗੱਲ ਔਰੰਗਜ਼ੇਬ ਨੂੰ ਵੀ ਪਤਾ ਆ ਵੀ ਜੇ ਗੁਰੂ ਨਾਨਕ ਦੇ ਘਰ ਦੀ ਗੱਲ ਕਰਨੀ ਹੈ ਤੇ ਇਸ ਵੇਲੇ ਗੁਰੂ ਹਰਕ੍ਰਿਸ਼ਨ ਪਾਤਸ਼ਾਹ ਜੀ ਨਾਲ ਹੀ ਹੋ ਸਕਦੀ ਹੈ। ਇਸ ਲਈ ਸੱਦਾ ਪੱਤਰ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੂੰ ਨਹੀਂ ਭੇਜਿਆ, ਕਿਸੇ ਹੋਰ ਸਿਆਣੇ ਦਾਨੇ ਬੰਦੇ ਨੂੰ ਨਹੀਂ ਭੇਜਿਆ। ਇਹ ਕਿਹਾ ਵੀ ਗੁਰੂ ਹਰਕ੍ਰਿਸ਼ਨ ਪਾਤਸ਼ਾਹ ਜੀ ਮੇਰੇ ਨਾਲ ਗੱਲ ਕਰਨ। ਔਰ ਇਹਨੂੰ ਇਦਾਂ ਵੀ ਸਮਝ ਕੇ ਵੇਖੋ, ਕਿਉਂਕਿ ਇਤਿਹਾਸ ਖੋਜ ਦਾ ਮੁਥਾਜ ਹੁੰਦਾ, ਇਤਿਹਾਸ ਖੋਜਣਾ ਹੁੰਦਾ। ਇਤਿਹਾਸ ਨੂੰ ਸਿਰਫ ਉਹਦੀਆਂ ਡਿੱਟੋ ਘਟਨਾਵਾਂ ਨਹੀਂ ਵੇਖਣੀਆਂ ਹੁੰਦੀਆਂ ਵੀ ਇੰਨੀ ਤਰੀਕ ਨੂੰ ਜਨਮ ਹੋਇਆ, ਇਹਨਾਂ ਦੇ ਘਰ ਜਨਮ ਹੋਇਆ, ਇੰਨੀ ਤਰੀਕ ਨੂੰ ਜੋਤੀ ਜੋਤ ਸਮਾ ਗਏ। ਘਟਨਾਵਾਂ ਦੇ ਪਿੱਛੇ ਜਾਣਾ ਹੁੰਦਾ। ਔਰੰਗਜ਼ੇਬ ਜਿਸ ਤਰ੍ਹਾਂ ਦਾ ਬਾਦਸ਼ਾਹ ਆ ਔਰ ਉਸ ਵੇਲੇ ਉਹਦੀ ਹਿੰਦੁਸਤਾਨ ਵਿੱਚ, ਭਾਰਤ ਵਿੱਚ ਹਕੂਮਤ ਹੈ, ਇਹਦਾ ਮਤਲਬ ਹੈ ਜਿਹੜਾ ਹਕੂਮਤ ਦਾ ਉਸ ਵੇਲੇ ਟੌਪ ਦਾ ਬਾਦਸ਼ਾਹ ਹੈ, ਉਹਦੇ ਵੀ ਧਿਆਨ ਵਿੱਚ ਹੈਗਾ ਹੈ ਵੀ ਗੁਰੂ ਨਾਨਕ ਸਾਹਿਬ ਜੀ ਦਾ ਘਰ ਕਿਸ ਤਰ੍ਹਾਂ ਦੀ ਚਰਚਾ ਸਮਾਜ ਵਿੱਚ ਛੇੜ ਕੇ ਬੈਠਾ ਹੈ। ਔਰ ਤਾਂ ਉਹ ਬੁਲਾਉਂਦਾ ਹੈ, ਮਹਾਰਾਜ ਜਾਂਦੇ ਨੇ। ਰਸਤੇ 'ਚ ਇੱਕ ਘਟਨਾ ਵਾਪਰਦੀ ਹੈ ਪੰਜੋਖਰੇ ਦੀ ਧਰਤੀ ਤੇ। ਔਰ ਮਹਾਰਾਜ ਸੱਚੇ ਪਾਤਸ਼ਾਹ ਜੀ ਉੱਥੇ ਜਦੋਂ ਪੰਜੋਖਰੇ ਪਹੁੰਚਦੇ ਨੇ, ਤੇ ਜਿਵੇਂ ਮੈਂ ਤੁਹਾਨੂੰ ਪਹਿਲਾਂ ਤੁਹਾਡੇ ਨਾਲ ਗੱਲ ਕਰਕੇ ਹਟਿਆ ਵੀ ਧਾਰਮਿਕ ਬੰਦੇ ਤੇ ਰਾਜਨੀਤਿਕ ਬੰਦੇ ਗੁਰੂ ਨਾਨਕ ਦੇ ਘਰ ਨਾਲ ਈਰਖਾ ਬਹੁਤ ਰੱਖਦੇ ਸਨ, ਕਿਉਂਕਿ ਗੁਰੂ ਸਾਹਿਬ ਜੀ ਨੇ ਉਹ ਸਾਰੀਆਂ ਧਾਰਨਾਵਾਂ ਰੱਦ ਕਰਤੀਆਂ ਸੀ ਜਿਹੜੀਆਂ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਤੋਂ ਪਹਿਲਾਂ ਇਸ ਸਮਾਜ ਵਿੱਚ ਪ੍ਰਚਲਿਤ ਸਨ। ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਉਹ ਧਾਰਨਾ ਰੱਦ ਕੀਤੀਆਂ ਔਰ ਉਸ ਧਾਰਨਾ ਨੂੰ ਜਦੋਂ ਰੱਦ ਕੀਤਾ ਗਿਆ ਤੇ ਉਹਦੇ 'ਚ ਇਹ ਗੱਲ ਵੀ ਰੱਦ ਹੋ ਗਈ ਵੀ ਕੋਈ ਵੱਡੀ ਕੁੱਲ ਵਿੱਚ ਜੰਮ ਕੇ ਸਿਆਣਾ ਨਹੀਂ ਹੁੰਦਾ, ਸਿਆਣਾ ਸਿਆਣਾ ਹੁੰਦਾ ਹੈ, ਉਹਦੀ ਕੁੱਲ ਕੋਈ ਵੀ ਹੋਵੇ। ਇਹ ਗੱਲ ਭਾਰਤ ਦੀ ਧਰਤੀ ਤੇ ਉੱਚ ਜਾਤੀਆਂ ਵਾਲਿਆਂ ਨੂੰ ਕਦੇ ਵੀ ਪ੍ਰਵਾਨ ਨਹੀਂ ਸੀ। ਪੰਜੋਖਰੇ ਦੀ ਧਰਤੀ ਤੇ ਇਸ ਵਿਚਾਰਧਾਰਾ ਤੋਂ ਦੁਖੀ ਹੋਇਆ ਬੰਦਾ, ਜਿਹੜਾ ਲੰਮੇ ਸਮੇਂ ਤੋਂ ਕਿਤੇ ਸੋਚਦੇ ਸਨ ਵੀ ਕਿਤੇ ਮੌਕਾ ਮਿਲੇ ਤੇ ਗੁਰੂ ਸਾਹਿਬ ਜੀ ਨਾਲ ਸੰਵਾਦ ਕਰੀਏ। ਮੈਂ ਪਹਿਲਾਂ ਕਹਿ ਕੇ ਹਟਿਆ ਵੀ ਬਹੁਤ ਸੰਵਾਦ ਹੋਏ ਨੇ, ਪਰ ਜਿਹੜੇ ਵੀ ਗੁਰੂ ਸਾਹਿਬ ਨਾਲ ਚਰਚਾ ਹੋਈ, ਉਹਨਾਂ ਦੀ ਤਸੱਲੀ ਬਖਸ਼ ਜਵਾਬ ਮਿਲਿਆ। ਮਹਾਰਾਜ ਦੀ ਉਮਰ ਵੱਲ ਵੇਖ ਕੇ ਉਹਨੇ ਇਹ ਅੰਦਾਜ਼ਾ ਲਾਇਆ ਵੀ ਜੇ ਇਹ ਨਿੱਕਾ ਜਿਹਾ ਨਿਆਣਾ, ਕਿਉਂਕਿ ਉਹਨੂੰ ਏਦਾਂ ਲੱਗਦਾ ਹੈ, ਵੀ ਇਹਨੂੰ ਤੇ ਹਰਾ ਹੀ ਸਕਦੇ ਆਂ ਆਪਾਂ, ਇਹ ਕਿੰਨੀਆਂ ਕੁ ਗੱਲਾਂ ਦੇ ਜਵਾਬ ਦੇ ਲਏਗਾ। ਪੰਜੋਖਰੇ ਦੀ ਧਰਤੀ ਤੇ ਪੰਡਤ ਲਾਲ ਚੰਦ ਆਪਣੇ ਸਾਥੀਆਂ ਦੇ ਨਾਲ ਗੁਰੂ ਸਾਹਿਬ ਜੀ ਨੂੰ ਮਿਲਣ ਆਇਆ ਔਰ ਉਹਨੇ ਹੋਰ ਲੰਬੀ ਚੌੜੀ ਚਰਚਾ ਹੋਈ। ਉਹਦੇ 'ਚ ਇੱਕ ਚਰਚਾ ਇਹ ਹੋਈ ਵੀ ਕ੍ਰਿਸ਼ਨ ਭਗਵਾਨ ਨੇ ਗੀਤਾ ਲਿਖੀ ਹੈ, ਤੁਹਾਡਾ ਨਾਮ ਹਰਕ੍ਰਿਸ਼ਨ ਹੈ ਤੇ ਤੁਸੀਂ ਗੁਰੂ ਨਾਨਕ ਸਾਹਿਬ ਜੀ ਦੀ ਗੁਰਤਾ ਗੱਦੀ ਤੇ ਵੀ ਬੈਠੇ ਹੋ, ਤੁਸੀਂ ਅੱਠਵੇਂ ਗੁਰੂ ਵੀ ਹੋ ਸਿੱਖਾਂ ਦੇ। ਮੇਰੇ ਕੋਲ ਸਵਾਲ ਨੇ, ਉਹਨਾਂ ਸਵਾਲਾਂ ਦੇ ਜਵਾਬ ਦਿਓ। ਤੇ ਉਹਦੇ 'ਚ ਇੱਕ ਅਹਿਮ ਸਵਾਲ ਇਹ ਹੈ ਵੀ ਤੁਹਾਨੂੰ ਇਸ ਗੀਤਾ ਦੇ ਅਰਥ ਆਉਂਦੇ ਨੇ? ਹੁਣ ਸਾਖੀਕਾਰਾਂ ਨੇ ਨਾ, ਕਿਉਂਕਿ ਸਾਡੇ ਵਾਸਤੇ ਨਾ ਬੜੀਆਂ ਅਜੀਬ ਚੀਜ਼ਾਂ ਹੁੰਦੀਆਂ, ਅਸੀਂ ਆਪਣੇ ਢੰਗ ਨਾਲ ਉਹਦੀ ਵਿਆਖਿਆ ਕਰ ਦਿੰਦੇ ਹਾਂ। ਸਾਖੀਕਾਰ ਆਪਣੇ ਢੰਗ ਨਾਲ ਚੀਜ਼ ਨੂੰ ਵਿਆਖਿਆ ਕਰਦਾ। ਸਾਖੀਕਾਰ ਨੇ ਲਿਖਿਆ ਵੀ ਉੱਥੇ ਇੱਕ ਇਨਸਾਨ ਸੀ ਜਿਹੜਾ ਗੂੰਗਾ, ਬੋਲਾ ਤੇ ਅੱਖਾਂ ਤੋਂ ਅੰਨ੍ਹਾ ਸੀ, ਜਿਹਨੂੰ ਦਿਸਦਾ ਵੀ ਨਹੀਂ, ਜਿਹਨੂੰ ਚੱਜ ਨਾਲ ਬੋਲਿਆ ਵੀ ਨਹੀਂ ਜਾਂਦਾ। ਮਹਾਰਾਜ ਨੇ ਪੰਡਤ ਲਾਲ ਚੰਦ ਨੂੰ ਕਿਹਾ ਵੀ ਮੈਂ ਨਹੀਂ, ਕਿਉਂਕਿ ਜੇ ਮੈਂ ਤੇਰੇ ਸਵਾਲਾਂ ਦੇ ਜਵਾਬ ਦੇ ਵੀ ਦਿੱਤੇ ਤੇ ਤੇਰਾ ਸ਼ੰਕਾ ਫਿਰ ਉੱਥੇ ਦਾ ਉੱਥੇ ਰਹਿ ਜਾਣਾ। ਤੂੰ ਕਹਿਣਾ ਗੁਰੂ ਨਾਨਕ ਦੇ ਘਰ ਦੀ ਅਜ਼ਮਤ ਹੈ, ਉਹ ਜਵਾਬ ਦੇ ਸਕਦੇ ਨੇ। ਜੇ ਤੂੰ ਸੱਚੀ ਮੁੱਚੀ ਇਸ ਸ਼ੰਕੇ ਦਾ ਹੱਲ ਕਰਨਾ ਹੈ ਨਾ, ਜਾ ਸਿੱਖਾਂ ਚੋਂ ਕਿਸੇ ਨੂੰ ਵੀ ਆਵਾਜ਼ ਮਾਰ ਲਿਆ, ਇਸ ਗੀਤਾ ਦੇ ਅਰਥ ਉਹ ਤੈਨੂੰ ਕੋਈ ਸਿੱਖ ਵੀ ਦੱਸ ਦੇਗਾ। ਹੁਣ ਮੈਂ ਇੱਕ ਗੱਲ ਤੁਹਾਡੇ ਨਾਲ ਪਹਿਲਾਂ ਕਰਕੇ ਹਟਿਆ ਵੀ ਸਿੱਖ ਗੁਰਬਾਣੀ ਦੀ ਸਮਝ ਰੱਖਦੇ ਸਨ, ਨਾਲ ਨਾਲ ਇਹ ਵੀ ਸਿੱਖਾਂ ਨੂੰ ਪਤਾ ਸੀ ਵੀ ਆਲੇ ਦੁਆਲੇ 'ਚ ਕੀ ਵਾਪਰ ਰਿਹਾ, ਯਾਨੀ ਕਿ ਗੀਤਾ ਦੇ ਅਰਥ ਕਰਨੇ ਵੀ ਸਿੱਖ ਜਾਣਦੇ ਸਨ। ਭਾਈ ਛੱਜੂ ਨਾਮ ਦਾ ਸਿੱਖ, ਉਹਨੇ ਆਪਣੇ ਵੱਲੋਂ ਤੇ ਉਹਨੂੰ ਲੱਭ ਕੇ ਲਿਆਂਦਾ ਜਿਹੜਾ ਬਿਲਕੁਲ ਅਰਥ ਨਹੀਂ ਸੀ ਕਰ ਸਕਦਾ। ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਸਾਹਮਣੇ ਉਹ ਜਦੋਂ ਬੈਠੇ ਤਾਂ ਮਹਾਰਾਜ ਨੇ ਕਿਹਾ ਵੀ ਇਹਦੇ ਕੁਝ ਸ਼ੰਕੇ ਨੇ ਜਿਨ੍ਹਾਂ ਦੇ ਜਵਾਬ ਤੁਸੀਂ ਦੇਣੇ ਨੇ। ਸਿੱਖ ਨੇ ਕਿਹਾ, ਮਹਾਰਾਜ, ਤੁਹਾਡਾ ਸਿਰ ਤੇ ਹੱਥ ਹੋਵੇ ਤੇ ਕਿੱਡੀ ਕੁ ਵੱਡੀ ਗੱਲ ਹੈ, ਜਿੰਨੇ ਮਰਜ਼ੀ ਸ਼ੰਕੇ ਹੋਣ, ਇਹਦੇ ਜਵਾਬ ਦਿੱਤੇ ਜਾ ਸਕਦੇ ਨੇ। ਹੁਣ ਸਾਖੀਕਾਰ ਕਹਿੰਦਾ ਵੀ ਹੱਥ ਨਾਲ ਸਿਰ ਤੇ ਛੜੀ ਰੱਖੀ ਤੇ ਅਰਥ ਕਰਾਏ। ਜਦੋਂ ਤੁਸੀਂ ਇਤਿਹਾਸ ਦੀ ਬਰੀਕੀ 'ਚ ਜਾਂਦੇ ਹੋ ਤੇ ਇਤਿਹਾਸ ਵਿੱਚੋਂ ਤੁਹਾਨੂੰ ਇਹ ਘਟਨਾ ਮਿਲਦੀ ਹੈ ਵੀ ਛੜੀ ਨਹੀਂ, ਗੁਰੂ ਸਾਹਿਬ ਜੀ ਨੇ ਮਿਹਰ ਦੀ ਨਿਗਾਹ ਹੀ ਹਰ ਸਿੱਖ ਤੇ ਐਡੀ ਕਮਾਲ ਦੀ ਰੱਖੀ ਸੀ ਵੀ ਜਿਹਦੇ ਵੱਲ ਵੀ ਮਹਾਰਾਜ ਤੱਕਦੇ, ਉਹਦੇ ਕੋਲੋਂ ਹੀ ਅਰਥ ਕਰਾਏ ਜਾ ਸਕਦੇ। ਸਾਡੇ ਚੋਂ ਵੀ ਕਿਸੇ ਤੋਂ ਕਰਾ ਸਕਦੇ। ਔਰ ਇੱਕ ਤੋਂ ਨਹੀਂ ਕਰਾਏ, ਬੜਿਆਂ ਤੋਂ ਕਰਾਏ। ਜਿਸ ਔਰਤ ਨੂੰ ਪੈਰ ਦੀ ਜੁੱਤੀ ਕਿਹਾ ਜਾਂਦਾ ਸੀ, ਉਹਨੂੰ ਵੀ ਇਹ ਹੱਕ ਲੈ ਕੇ ਦਿੱਤਾ ਮਹਾਰਾਜ ਦੇ ਘਰ ਨੇ ਵੀ ਉਹ ਬਰਾਬਰੀ ਦੀ ਗੱਲ ਕਰ ਸਕਦੀ ਹੈ।
ਔਰ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਕਹਿਣ ਤੇ ਉਹਨੇ ਗੀਤਾ ਦੇ ਅਰਥ ਹੀ ਨਹੀਂ ਕੀਤੇ, ਉਹਨੇ ਗੀਤਾ ਦਾ ਫਲਸਫਾ ਵੀ ਸਮਝਾਇਆ, ਉਹਨੇ ਉਹਦਾ ਸਿਧਾਂਤ ਵੀ ਦੱਸਿਆ। ਔਰ ਪੰਡਤ ਲਾਲ ਚੰਦ ਨੂੰ ਕਿਹਾ ਵੀ ਜਿਹੜੀ ਵਿਚਾਰਧਾਰਾ ਤੂੰ ਇਹ ਲੈ ਕੇ ਤੇ ਸਾਡੇ ਸਾਹਮਣੇ ਬਾਰ-ਬਾਰ ਤੁਸੀਂ ਆਉਂਦੇ ਹੋ ਵੀ ਇਹਦੇ ਅਰਥ ਦੱਸੋ, ਇਹਦੇ ਭਾਵ ਦੱਸੋ, ਇਹ ਜਿੰਨੀ ਵਾਰ ਮਰਜ਼ੀ ਲੈ ਕੇ ਆਓ, ਜਿੰਨੀ ਵਾਰ ਮਰਜ਼ੀ ਇਹਨੂੰ ਪਾਲ ਪੋਸ਼ ਕੇ ਤੁਸੀਂ ਤਿਆਰ ਕਰਕੇ ਲਿਆਓ, ਆਪਣੇ ਬੰਦਿਆਂ ਨੂੰ ਤਿਆਰ ਕਰਕੇ ਲਿਆਓ, ਇਹਦੇ ਸਾਡੇ ਕੋਲ ਜਵਾਬ ਹੈਗੇ ਨੇ, ਪਰ ਜਿਹੜੇ ਸਵਾਲ ਸਾਡੇ ਨੇ ਇਹਦੇ ਵਿੱਚੋਂ ਉਹਦੇ ਜਵਾਬ ਤੁਹਾਡੇ ਕੋਲ ਹੈ ਨਹੀਂ। ਚਲੋ ਠੀਕ ਹੈ, ਇਹਦੇ ਅਰਥ ਕਰਤੇ, ਇਹਦੀ ਵਿਚਾਰ ਮੈਂ ਸਮਝਾਤੀ ਤੁਹਾਨੂੰ, ਜਿੰਨੇ ਤੁਹਾਨੂੰ ਲੱਗਦਾ ਹੋਰ ਵੀ ਅੱਗੋਂ ਪਿੱਛੋਂ ਅਰਥ ਕਰ ਦਿੰਦੇ ਆ। ਮੈਨੂੰ ਇਹ ਦੱਸੋ ਵੀ ਤੁਹਾਡਾ ਮੰਨਣਾ ਕੀ ਹੈ ਕਿ ਔਰਤ ਰੱਬ ਨੂੰ ਪ੍ਰਾਪਤ ਕਰ ਸਕਦੀ ਹੈ ਕਿ ਨਹੀਂ ਕਰ ਸਕਦੀ? ਪੰਡਤ ਲਾਲ ਚੰਦ ਕਿਵੇਂ ਕਹਿ ਸਕਦਾ ਸੀ ਔਰਤ ਰੱਬ ਦੀ ਪ੍ਰਾਪਤੀ ਕਰ ਸਕਦੀ ਹੈ, ਕਿਉਂਕਿ ਉਹ ਤਾਂ ਤਾੜਨ ਦੀ ਅਧਿਕਾਰੀ ਮੰਨਦਾ ਹੈ। ਔਰ ਸਿੱਖ ਨੇ ਕਿਹਾ, ਗੁਰੂ ਕੇ ਪਿਆਰੇ ਨੇ ਕਿਹਾ, ਇਹ ਗੱਲ ਯਾਦ ਰੱਖਿਓ, ਅੱਜ ਇੱਕ ਛੱਜੂ ਨੇ ਅਰਥ ਕੀਤੇ ਨੇ, ਸਮਾਂ ਆਏਗਾ ਇਸ ਧਰਤੀ ਦਾ ਕੱਲਾ ਕੱਲਾ ਛੱਜੂ ਇਹਨਾਂ ਦੇ ਅਰਥ ਵੀ ਕਰੇਗਾ, ਇਹਦੇ ਵਿਚਾਰ ਵੀ ਕਰੇਗਾ ਔਰ ਤੁਹਾਨੂੰ ਇਹ ਸਵਾਲ ਵੀ ਕਰੇਗਾ। ਜਿਹੜੀ ਮੈਂ ਗੱਲ ਕਰਦਾ ਸੀ, ਗੁਰ ਬਿਨ ਘੋਰ ਅੰਧਾਰ, ਗੁਰੂ ਕਿਵੇਂ ਗੂੰਗਿਆਂ ਤੋਂ ਅਰਥ ਕਰਾਉਂਦਾ ਹੈ। ਅੱਜ ਕਿੰਨੇ ਗੂੰਗੇ ਬੋਲੇ ਆ ਅਸੀਂ, ਕਿੰਨਾ ਸਾਡੇ ਸਮਾਜ ਵਿੱਚ ਕਿੰਨਾ ਕੁਝ ਵਾਪਰ ਰਿਹਾ, ਅਸੀਂ ਗੂੰਗੇ ਬੋਲੇ ਬਣ ਕੇ ਤੇ ਵਿਚਰ ਰਹੇ ਆ। ਕਿੰਨਾ ਕੋਹਰਾਮ ਮਚਿਆ ਹੋਇਆ ਹੈ, ਕਿੰਨੀ ਪਰਲੋ ਦੁਨੀਆ ਵਿੱਚ ਆਈ ਹੋਈ ਹੈ, ਕਿੱਥੇ ਕਿਸੇ ਦੀ ਜ਼ੁਬਾਨ ਖੁੱਲਦੀ ਹੈ, ਕਿਸੇ ਕਿਸੇ ਦੀਆਂ ਅੱਖਾਂ ਖੁੱਲਦੀਆਂ ਨੇ? ਕਿੰਨੇ ਗੂੰਗੇ ਬੋਲੇ ਲੋਕ ਨੇ ਇੱਥੇ, ਰੋਜ਼ ਮੱਥਾ ਟੇਕਦੇ ਨੇ, ਅਰਦਾਸਾਂ ਕਰਦੇ ਨੇ, ਗੁਰਦੁਆਰੇ ਆਉਂਦੇ ਨੇ, ਗੁਰੂ ਹਰਕ੍ਰਿਸ਼ਨ ਪਾਤਸ਼ਾਹ ਜੀ ਦਾ ਨਾਮ ਲੈਂਦੇ ਨੇ, ਅਰਦਾਸ ਵਿੱਚ ਨਿਤਾ ਪ੍ਰਤੀ ਸੁਣਦੇ ਨੇ, ਪਰ ਕਿੱਥੇ ਅੱਖਾਂ ਖੁੱਲਦੀਆਂ ਨੇ, ਕਿੱਥੇ ਜ਼ੁਬਾਨ ਖੁੱਲਦੀ ਹੈ? ਅਗਲਾ ਕਹਿੰਦਾ ਸਾਨੂੰ ਕੀ ਜੀ, ਦੁਨੀਆ ਤਾਂ ਐਂ ਹੀ ਚੱਲਦੀ ਹੈ। ਫਿਰ ਗੁਰੂ ਹਰਕ੍ਰਿਸ਼ਨ ਪਾਤਸ਼ਾਹ ਜੀ ਦਾ ਦਿਹਾੜਾ ਮਨਾਉਣ ਦਾ ਕੋਈ ਲਾਭ ਨਹੀਂ। ਪੰਡਤ ਲਾਲ ਚੰਦ ਨਿਰਉੱਤਰ ਹੋਇਆ, ਦੋਵੇਂ ਹੱਥ ਜੋੜ ਕੇ ਸਿੱਖ ਦੇ ਚਰਨਾਂ 'ਚ ਪੰਡਤ ਲਾਲ ਚੰਦ ਨੇ ਸਿਰ ਰੱਖਿਆ। ਇਤਿਹਾਸ ਗਵਾਹੀ ਭਰਦਾ ਹੈ। ਔਰ ਉਹਨੇ ਆਪਣੇ ਘਰ ਨੂੰ ਧਰਮਸ਼ਾਲ ਬਣਾਇਆ। ਉਸ ਦਿਨ ਤੋਂ ਬਾਅਦ ਗੁਰੂ ਨਾਨਕ ਸਾਹਿਬ ਜੀ ਦੀ ਵਿਚਾਰਧਾਰਾ ਪੰਡਤ ਲਾਲ ਚੰਦ ਦੇ ਆਪਣੇ ਘਰ ਵਿੱਚ ਆਈ। ਉਹਨੇ ਆਪਣੇ ਇਲਾਕੇ ਦੇ ਪਤਾ ਨਹੀਂ ਕਿੰਨੇ ਬੰਦਿਆਂ ਨੂੰ ਗੁਰੂ ਨਾਨਕ ਸਾਹਿਬ ਜੀ ਦੀ ਵਿਚਾਰਧਾਰਾ ਤੋਂ ਜਾਣੂ ਕਰਾਇਆ। ਸਿੱਖ ਪ੍ਰਚਾਰਕ ਬਣ ਕੇ ਵਿਚਰਿਆ ਉਹਦੇ ਤੋਂ ਬਾਅਦ। ਕੌਣ ਦੱਸੇ ਸਾਨੂੰ? ਫਿਰ ਪੰਡਤ ਲਾਲ ਚੰਦ ਪੰਡਤ ਲਾਲ ਚੰਦ ਨਾ ਰਿਹਾ, ਸਰਦਾਰ ਲਾਲ ਸਿੰਘ ਬਣਿਆ। ਲਾਲ ਸਿੰਘ ਬਣ ਕੇ ਪਹਿਲੀ ਵਾਰ ਜਦੋਂ 1699 ਵਾਲੀ ਵਿਸਾਖੀ ਤੇ ਖਾਲਸਾ ਸਾਜਿਆ ਗਿਆ, ਉੱਥੇ ਖੰਡੇ ਬਾਟੇ ਦੀ ਪੌਲ ਲਈ ਪੰਡਤ ਲਾਲ ਚੰਦ ਨੇ। ਆਨੰਦਪੁਰ ਦਾ ਕਿਲ੍ਹਾ ਛੱਡਣ ਵੇਲੇ ਪੰਡਤ ਲਾਲ ਚੰਦ ਗੁਰੂ ਸਾਹਿਬ ਜੀ ਦੇ ਨਾਲ ਹੈ ਤੇ ਚਮਕੌਰ ਦੀ ਗੜ੍ਹੀ ਵਿੱਚ ਪੰਡਤ ਲਾਲ ਚੰਦ ਸ਼ਹਾਦਤ ਦਾ ਜਾਮ ਪੀਂਦਾ ਹੈ। ਕਿਉਂ ਨਹੀਂ ਦੱਸਿਆ ਸਾਨੂੰ? ਕਿਉਂਕਿ ਸਾਨੂੰ ਤੇ ਛੜੀ ਚ ਉਲਝਾ ਲਿਆ।
ਸਾਡੇ ਨਾਲ ਤੇ ਅਗਲੀ ਗੱਲ, ਕਿਉਂਕਿ ਅੱਛਾ ਅਸੀਂ ਲੜਨ ਵੀ ਲੱਗ ਪਏ ਇਹਦੇ ਨਾਲ, ਕਿਉਂਕਿ ਸਾਡਾ ਝਗੜਾ ਬਣ ਗਿਆ ਨਾ। ਅਸੀਂ ਇੱਕ ਪ੍ਰਚਾਰਕ ਨੇ ਕੁਝ ਕਿਹਾ, ਦੂਜੇ ਨੇ ਕੁਝ ਕਿਹਾ, ਇੱਕ ਸੰਗਤ ਕਿਸੇ ਬੰਨੇ ਹੋ ਗਈ, ਦੂਜੀ ਸੰਗਤ ਕਿਸੇ ਬੰਨੇ ਹੋ ਗਈ। ਅਸੀਂ ਇਹ ਤੇ ਭੁੱਲ ਹੀ ਗਏ ਵੀ ਲਾਲ ਚੰਦ ਕਿੱਧਰ ਗਿਆ ਸੀ ਤੇ ਇਹ ਕਿਹਾ ਵੀ ਆਹ ਪ੍ਰਚਾਰਕ ਕਿਉਂ ਇਦਾਂ ਕਹਿ ਗਿਆ, ਪਹਿਲੇ ਨੇ ਇਦਾਂ ਕਿਉਂ ਕਿਹਾ। ਉਹ ਭਾਈ ਜੇ ਕਹਿ ਵੀ ਦਿੱਤਾ ਕਿਸੇ ਨੇ ਤੇ ਦੋ ਪਲ ਇਹਨੂੰ ਛੱਡ ਦੋ। ਅਸਲ ਗੱਲ ਇਹ ਹੈ, ਪਤਾ ਨਹੀਂ ਕਿੰਨੇ ਲਾਲ ਚੰਦ ਗੁਰੂ ਨਾਨਕ ਸਾਹਿਬ ਜੀ ਕੋਲ ਆਏ ਤੇ ਲਾਲ ਸਿੰਘ ਬਣੇ। ਅੱਜ ਕਿੰਨੇ ਸਾਡੇ ਸਿੰਘ ਚੰਦ ਬਣਨ ਨੂੰ ਫਿਰਦੇ ਨੇ।